hello ji, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸਵਾਗਤ ਕਰਦੇ ਹਾਂ ਆਪਾਂ ਤੁਹਾਡੇ ਆਪਣੇ YouTube channel Deol Punjabi boutique ਤੇ। ਪਲੀਜ਼ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਆਪਣੀ ਹੁਣ ਸਮਰ ਦੇ ਵਿੱਚ ਜਿਹੜੀ ਕਲੈਕਸ਼ਨ ਹੋਇਆ ਕਰੂਗੀ, ਡੇਲੀ ਆਪਾਂ ਵੀਡੀਓ ਲਾਇਆ ਕਰਾਂਗੇ। ਭੈਣਾਂ ਨੂੰ ਵੱਧ ਤੋਂ ਵੱਧ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰਿਓ, ਕਿਉਂਕਿ ਤੁਹਾਡੇ ਸਪੋਰਟ ਨਾਲ ਹੀ ਆਪਾਂ ਜਿਹੜਾ ਚੈਨਲ ਆ ਅੱਗੇ ਲੈ ਕੇ ਜਾਣਾਗਾ ਤੇ ਤੁਹਾਡੇ ਲਈ ਸੋਹਣੇ ਸੋਹਣੇ ਸੂਟ ਲੈ ਕੇ ਆਉਣੇ ਨੇ। ਚਲੋ ਜੀ, ਬਹੁਤਾ ਟਾਈਮ ਤੁਹਾਡਾ ਨਾ ਲੈਂਦੇ ਹੋਏ ਕਰਦੇ ਹਾਂ ਵੀਡੀਓ ਦੀ ਸਟਾਰਟਿੰਗ। ਤੁਸੀਂ ਸਾਨੂੰ ਕਿਸੇ ਵੀ ਕੋਨੇ ਤੋਂ ਕਿਸੇ ਵੀ ਪ੍ਰਕਾਰ ਦੇ ਫੈਬਰਿਕ ਦਾ ਆਰਡਰ ਦੇ ਸਕਦੇ ਹੋ। ਬ੍ਰਾਂਡ, ਨਾਨ ਬ੍ਰਾਂਡ, ਆਪਣੇ ਕੋਲੇ ਹਰ ਪ੍ਰਕਾਰ ਦਾ ਫੈਬਰਿਕ ਹੁੰਦਾ, ਵਰਕ ਵਾਲਾ ਹੁੰਦਾ, ਵਿਦਆਊਟ ਵਰਕ ਹੁੰਦਾ, ਜਿੱਦਾਂ ਦਾ ਵੀ ਤੁਸੀਂ ਮਰਜ਼ੀ ਆਪਣੇ ਤੋਂ ਫੈਬਰਿਕ ਲੈ ਸਕਦੇ ਹੋ। ਅੱਜ ਵਾਲੀ ਜਿਹੜੀ ਕਲੈਕਸ਼ਨ ਲੈ ਕੇ ਆਏ ਆਪਾਂ, ਪਿਓਰ ਬ੍ਰਾਂਡ ਦੀ ਲੈ ਕੇ ਆਏ ਆ। ਬਾਕੀ ਆਪਾਂ ਭੈਣਾਂ ਨੂੰ ਰਿਕੁਐਸਟ ਕਰਦੇ ਹਾਂ, ਰੇਟ ਪਿੱਛੇ ਨਾ ਜਾਇਆ ਕਰੋ। ਜਿੱਥੇ ਬ੍ਰਾਂਡ ਦੀ ਗੱਲ ਆ ਜਾਂਦੀ ਹੈਗੀ, ਵਧੀਆ ਆਪਾਂ ਤੁਹਾਨੂੰ ਫੈਬਰਿਕ ਦਵਾਂਗੇ, ਉੱਥੇ ਰੇਟ ਵੀ ਉਹਦੇ ਨਾਲ ਦਾ ਹੀ ਹੋਊਗਾ, ਕਿਉਂਕਿ ਨਾਨ ਬ੍ਰਾਂਡ ਆ ਜਿਹੜਾ ਸੂਟ ਆਪਣੇ ਕੋਲੇ ਪੰਜ ਸੌ ਤੋਂ ਵੀ ਸਟਾਰਟਿੰਗ ਹੋ ਸਕਦੀ ਆ, ਹੋ ਜਾਂਦੀ ਹੈਗੀ, ਤੇ ਜਿਹੜਾ ਬ੍ਰਾਂਡ ਹੁੰਦਾਗਾ ਤੁਹਾਨੂੰ ਪਤਾਗਾ ਉਹਦਾ ਰੇਟ ਥੋੜਾ ਜਿਹਾ ਹਾਈ ਹੀ ਹੁੰਦਾਗਾ। ਅੱਜ ਜਿਹੜੇ ਸੂਟ ਲੈ ਕੇ ਆ, ਰਾਮਟੈਕਸ ਦੇ ਲੈ ਕੇ ਆਏ ਆ। ਇਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਕਲਰ ਡਿਜ਼ਾਈਨ ਪਸੰਦ ਆ, ਦਿੱਤੇ ਹੋਏ ਨੰਬਰ ਤੇ ਤੁਸੀਂ ਆਪਣਾ ਆਰਡਰ ਜਿਹੜਾ ਕਨਫਰਮ ਕਰ ਸਕਦੇ ਹੋ। ਫੈਬਰਿਕ ਰਹੂਗਾ ਜਿਹੜਾ ਇੱਕ ਨੰਬਰ ਰਹੂਗਾ, ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈਗਾ। ਤੁਸੀਂ ਪਾਰਟੀ ਵੇਅਰ ਵੀਅਰ ਕਰ ਸਕਦੇ ਹੋ ਇਹਨਾਂ ਨੂੰ, ਕਿਸੇ ਵੀ ਫੰਕਸ਼ਨ ਲਈ ਤੁਸੀਂ ਵੀਅਰ ਕਰ ਸਕਦੇ ਹੋ। ਜਿਹੜੀਆਂ ਮੇਰੀਆਂ ਭੈਣਾਂ ਵਰਕ ਤੋਂ ਹਟ ਕੇ ਪ੍ਰਿੰਟ ਨੂੰ ਲਾਈਕ ਕਰਦੀਆਂ ਨੇ, ਉਹਨਾਂ ਲਈ ਅੱਜ ਵਾਲੇ ਸੂਟ ਨੇ ਜਿਹੜੇ ਬੈਸਟ ਨੇ, ਬੈਸਟ ਕਲੈਕਸ਼ਨ ਆ ਗਈ। ਦੇਖ ਸਕਦੇ ਹੋ, ਆਹ ਵਾਲਾ ਆਪਣਾ ਸੂਟ ਆ ਗਿਆ, ਮਸਟਰਡ ਜਿਹਾ ਕਲਰ ਕਹਿ ਸਕਦੇ ਹਾਂ ਆਪਾਂ ਇਹਦਾ। ਆਹ ਵਾਲੀ ਇਹਦੀ ਡਿਜ਼ਾਈਨਿੰਗ ਆ ਗਈ ਫਰੰਟ ਤੇ ਬਣੀ ਹੋਈ। ਘੇਰਾ ਜਿੰਨਾ ਮਰਜ਼ੀ ਰੱਖ ਲਿਓ ਤੁਸੀਂ, ਬਹੁਤ ਜ਼ਿਆਦਾ ਜਿਹੜਾ ਖੁੱਲਾ ਆਪਣਾ ਘੇਰਾ ਦਿੱਤਾ ਹੋਇਆ, ਘੇਰੇ ਤੇ ਜਿਹੜਾ ਕੰਮ ਕੀਤਾ ਹੋਇਆ, ਇਹਦੇ ਵਿੱਚ ਕੀਤਾ ਹੋਇਆ ਆਹ ਵਾਲਾ ਵਰਕ, ਵਰਕ ਦੇ ਨਾਲ ਜਿਹੜਾ ਆਹ ਵਾਲਾ ਕੰਮ ਕੀਤਾ ਹੋਇਆ, ਇਹ ਲਾਇਆ ਹੋਇਆ ਇਹਦੇ ਤੇ ਪੈਚ ਆ, ਪੈਚ ਦਾ ਕੰਮ ਕੀਤਾ ਹੋਇਆ। ਕੁਆਲਿਟੀ ਆ ਜਿਹੜਾ ਫੈਬਰਿਕ ਆ ਰਾਮਟੈਕਸ ਦਾ ਗਾ, ਬਹੁਤ ਜ਼ਿਆਦਾ ਸੋਹਣਾ ਗਾ। ਜਦੋਂ ਤੁਸੀਂ ਟੱਚ ਫੀਲ ਕਰੋਗੇ ਨਾ, ਟੱਚ ਕਰੋਗੇ ਇਹਨੂੰ, ਤੁਹਾਨੂੰ ਫੀਲ ਹੋਊਗੀ ਇੱਕ ਵੱਖਰੀ ਜੀ ਵੀ ਹਾਂਜੀ ਅਸੀਂ ਫੈਬਰਿਕ ਤੇ ਪੈਸੇ ਲਾਏ ਨੇ। ਤੇ ਜਿਹੜਾ ਬਾਟਮ ਦਾ ਸਟੱਫ ਹੈਗਾ ਪਿਓਰ ਨੈਚੁਰਲ ਕਰੇਪ ਆ। ਨੈਚੁਰਲ ਕਰੇਪ ਵੀ ਇੰਨੀ ਜ਼ਿਆਦਾ ਸੋਹਣੀ, ਜਿਹੜੀ ਮਹਿੰਗੀ ਵਾਲੀ ਨੈਚੁਰਲ ਕਰੇਪ ਹੁੰਦੀ ਆ, ਉਹ ਵਾਲੀ ਇਹਦੇ ਨਾਲ ਬਾਟਮ ਦਾ ਫੈਬਰਿਕ ਲੱਗਿਆ ਹੋਇਆ ਵਾ। ਆਪਾਂ ਵੀਡੀਓ ਦੇ ਵਿੱਚ ਤੁਹਾਨੂੰ ਕਲਰ ਤੇ ਡਿਜ਼ਾਈਨਿੰਗ ਸ਼ੋ ਕਰ ਸਕਦੇ ਹਾਂ, ਤੁਹਾਨੂੰ ਫੈਬਰਿਕ ਦੀ ਬਾਰੇ ਨਹੀਂ ਦੱਸ ਸਕਦੇ ਵੀ ਕਿੱਦਾਂ ਦਾ ਫੈਬਰਿਕ ਆ। ਜਿਹੜਾ ਫੈਬਰਿਕ ਹੋਊਗਾ, ਤੁਸੀਂ ਜਦੋਂ ਟੱਚ ਕਰੋਗੇ ਤੁਹਾਡੇ ਦਿਲ ਨੂੰ ਇੰਨਾ ਜ਼ਿਆਦਾ ਸਕੂਨ ਦੇਣ ਵਾਲਾ ਹੋਊਗਾ, ਤੁਹਾਨੂੰ ਪੈਸੇ ਲਾਇਆਂ ਦਾ ਕੋਈ ਵੀ ਦੁੱਖ ਨਹੀਂ ਹੋਣਾ ਵੀ ਤੁਸੀਂ ਇਹਦੇ ਤੇ ਇੰਨਾ ਕੋਸਟਲੀ ਸੂਟ ਲੈਤਾ, ਪੈਸੇ ਲਾਏ ਨੇ ਪਰ ਫੈਬਰਿਕ ਨਹੀਂ ਮਿਲਿਆ। ਫੈਬਰਿਕ ਦੇ ਪੱਖੋਂ ਇੱਕ ਨੰਬਰ ਕੁਆਲਿਟੀ ਹੈਗੀ, ਇਹ ਬਹੁਤ ਜ਼ਿਆਦਾ ਸੋਹਣਾ ਸੂਟ ਆ। ਤੁਸੀਂ ਅੱਖਾਂ ਮੀਚ ਕੇ ਟੈਨਸ਼ਨ ਫ੍ਰੀ ਜਿਹੜੀਆਂ ਮੇਰੀਆਂ ਭੈਣਾਂ ਬ੍ਰਾਂਡ ਦੀਆਂ ਸ਼ੌਕੀਨ ਨੇ ਤੇ ਖਰੀਦ ਸਕਦੀਆਂ ਨੇ। ਆਹ ਵਾਲੀ ਡਿਜ਼ਾਈਨਿੰਗ ਆ ਦੀ, ਇਹਦੇ ਇੱਕ ਪੱਟੀ ਬਣੀ ਹੋਈ ਆ ਨੈਕ ਤੇ, ਉਹ ਵੀ ਆਪਾਂ ਤੁਹਾਨੂੰ ਦਿਖਾਉਣੇ ਆਂਗੇ।
ਆਹ ਵਾਲੀ ਇਹਦੀ ਨੈਕ ਤੇ ਪੱਟੀ ਆ ਗਈ, ਇਹ ਵੀ ਵਰਕ ਨਾਲ ਰੈਡੀ ਕੀਤੀ ਹੋਈ ਹੈਗੀ। ਤੁਸੀਂ ਆਪਦੇ ਲੈਂਥ ਦੇ ਰਿਗਾਰਡਿੰਗ ਇਹਦੀ ਜਿਹੜੀ ਕਟਿੰਗ ਕਰਕੇ ਉਹ ਵੀ ਬਹੁਤ ਜ਼ਿਆਦਾ ਸੋਹਣੀ ਆਪਣੀ ਸ਼ਰਟ ਆ ਜਿਹੜੀ ਰੈਡੀ ਹੋਊਗੀ। ਆਹ ਵਾਲਾ ਰੱਖਿਆ ਹੋਇਆ ਇਹਦੇ ਨਾਲ ਪਿਓਰ ਔਰਗੈਂਜਾ ਦਾ ਦੁਪੱਟਾ। ਇਹ ਆਪਾਂ ਇੱਕੀ ਦਿਨ ਵੀਡੀਓ ਹੈਗੀ ਜਿਹੜੀ ਬਣਾ ਰਹੇ ਹਾਂਗੇ ਰਾਮਟੈਕਸ ਦੇ ਸੂਟਾਂ ਦੀ। ਆਹ ਵਾਲਾ ਇਹਦੇ ਨਾਲ ਦੁਪੱਟਾ ਰੱਖਿਆ ਹੋਇਆ, ਬਹੁਤ ਜ਼ਿਆਦਾ ਖੁੱਲ੍ਹਾ ਡੁੱਲਾ ਦੁਪੱਟਾ ਗਾ। ਜਿੱਦਾਂ ਦਾ ਪੈਚ ਵਰਕ ਸ਼ਰਟ ਤੇ ਲੱਗਿਆ ਹੋਇਆ, ਉਹਦੇ ਨਾਲ ਦੇ ਦੁਪੱਟੇ ਦੇ ਬਾਰਡਰ ਬਣੇ ਹੋਏ ਨੇ, ਦੇਖ ਸਕਦੇ ਹੋਗੇ। ਇਹਦੇ ਵਿੱਚ ਆਪਾਂ ਤੁਹਾਨੂੰ ਤਿੰਨ ਕਲਰ ਦਵਾਂਗੇ। ਇਹਨਾਂ ਦਾ ਸੂਟਾਂ ਦਾ ਰੇਟ ਥੋੜਾ ਜਿਹਾ ਕੋਸਟਲੀ ਆ, ਤੁਹਾਨੂੰ ਪਤਾ ਵਾ ਰਾਮਟੈਕਸ ਦੇ ਸੂਟ ਨੇ। ਇਹਦੇ ਵਿੱਚ ਨੈਕਸਟ ਕਲਰ ਤੁਹਾਨੂੰ ਦੇ ਦਾਂਗੇ ਆਪਾਂ, ਬਹੁਤ ਜ਼ਿਆਦਾ ਪਿਆਰਾ ਜਿਹਾ ਹਰਾ ਫਰੋਜੀ ਜਿਹਾ ਆਪਾਂ ਇਹਨੂੰ ਕਹਿ ਸਕਦੇ ਆਂਗੇ। ਜਿਹੜਾ ਇਹਦੇ ਨਾਲ ਬਾਟਮ ਦਾ ਫੈਬਰਿਕ ਰੱਖਿਆ ਹੋਇਆ ਗਾ ਨਾ, ਬਹੁਤ ਜ਼ਿਆਦਾ, ਮੈਂ ਦੱਸ ਨਹੀਂ ਸਕਦੀ ਤੁਹਾਨੂੰ ਵੀਡੀਓ ਦੇ ਵਿੱਚ ਵੀ ਕਿੰਨਾ ਜ਼ਿਆਦਾ ਸੌਫਟ ਆ ਤੇ ਕਿੰਨਾ ਜ਼ਿਆਦਾ ਵਧੀਆ ਗਾ। ਆਹ ਰੱਖਿਆ ਹੋਇਆ ਇਹਦੇ ਨਾਲ ਪ੍ਰਿੰਟ ਦੁਪੱਟਾ। ਇੱਕ ਦੁਪੱਟਾ ਆਪਾਂ ਤੁਹਾਨੂੰ ਸ਼ੋਅ ਕਰਤਾ ਗਾ ਵੀ ਕਿੱਦਾਂ ਦੀ ਇਹਦੀ ਡਿਜ਼ਾਈਨਿੰਗ ਆ ਗਈ। ਨੈਕਸਟ ਜਿਹੜਾ ਆ ਗਿਆ ਆਪਣੇ ਕੋਲੇ ਡਾਰਕ, ਇਹ ਮਹਿਰੂਨ ਆ ਆ ਰਿਹਾ ਗਾ ਵੀਡੀਓ ਦੇ ਵਿੱਚ, ਪਰ ਮਹਿਰੂਨ ਤੋਂ ਥੋੜਾ ਜਿਹਾ ਅਲੱਗ ਜਿਹੇ ਦੀ ਟੱਚ ਤੇ ਆਇਆ ਗਾ ਇਹ ਸੂਟ। ਡਿਜ਼ਾਈਨਿੰਗ ਤੁਸੀਂ ਚੈੱਕ ਕਰ ਸਕਦੇ ਹੋ। ਕਿਸੇ ਵੀ ਕੰਟਰੀ ਤੋਂ ਤੁਹਾਨੂੰ ਤੁਸੀਂ ਸਾਡੇ ਨਾਲ ਨੂੰ ਆਰਡਰ ਦੇਣਾ ਕਿਸੇ ਵੀ ਮੇਰੀ ਭੈਣ ਨੇ, ਤਾਂ ਤੁਸੀਂ ਸਾਡੇ ਨਾਲ ਜੁੜ ਸਕਦੇ ਹੋ, ਟੈਨਸ਼ਨ ਫ੍ਰੀ ਜੁੜ ਸਕਦੇ ਹੋ, ਕਿਉਂਕਿ ਆਪਣਾ ਕੋਈ ਵੀ ਫਰਾਡ ਵਾਲਾ ਚੱਕਰ ਨਹੀਂ। ਜਿਹੜੇ ਆਪਣੇ ਨਾਲ ਕਸਟਮਰ ਜੁੜੇ ਹੋਏ ਨੇ ਬਹੁਤ ਜ਼ਿਆਦਾ ਵਧੀਆ ਨੇ, ਆਪਾਂ ਦਿਲ ਤੋਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਆਪਣੇ ਵੀਡੀਓ ਪਾਉਣ ਦੇ ਬਾਵਜੂਦ ਵੀ ਆਪਾਂ ਵੀਡੀਓ ਨਹੀਂ ਪਾ ਰਹੇ। ਪਿਛਲੇ ਵਿੰਟਰ 'ਚ ਆਪਾਂ ਨੇ ਬਹੁਤ ਜ਼ਿਆਦਾ ਘੱਟ ਵੀਡੀਓ ਲਾਈਆਂ ਨੇ, ਫਿਰ ਵੀ ਜਿਹੜੇ ਆਪਣੇ ਰੈਗੂਲਰ ਕਸਟਮਰ ਨੇ ਆਪਾਂ ਨੂੰ WhatsApp ਤੇ ਆਰਡਰ ਦਿੰਦੇ ਰਹਿੰਦੇ ਨੇ, ਪਿੱਕਾਂ ਮੰਗਵਾ ਕੇ ਆਪਾਂ ਤੋਂ ਸੂਟ ਖਰੀਦਦੇ ਰਹਿੰਦੇ ਆਗੇ। ਆਹ ਵਾਲਾ ਕਲਰ ਹੈਗਾ ਇਹਦਾ, ਚੈੱਕ ਕਰ ਸਕਦੇ ਹੋਗੇ। ਪੈਚ ਵਰਕ ਦੇ ਨਾਲ ਵਰਕ ਕੀਤਾ ਹੋਇਆ ਗਾ। ਤੇ ਆਹ ਵਾਲਾ ਰੱਖਿਆ ਹੋਇਆ ਇਹਦੇ ਨਾਲ ਦੁਪੱਟਾ, ਆਹ ਵਾਲਾ ਦੁਪੱਟਾ ਰੱਖਿਆ ਹੋਇਆ ਇਹਦੇ ਨਾਲ। ਇਹ ਸੀ ਅੱਜ ਵਾਲੀ ਆਪਣੀ ਸੂਟਾਂ ਦੀ ਵੀਡੀਓ ਰਾਮਟੈਕਸ ਦੀ, ਬਹੁਤ ਜ਼ਿਆਦਾ ਵਧੀਆ ਹਾਈ ਫਾਈ ਕੁਆਲਿਟੀ ਦੀ ਜਿਹੜੀ ਵੀਡੀਓ ਲਾਈ ਆ ਫੈਬਰਿਕ ਦੀ। ਇਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਕਲਰ ਡਿਜ਼ਾਈਨ ਪਸੰਦ ਆ, ਤੁਸੀਂ ਦਿੱਤੇ ਹੋਏ ਨੰਬਰ ਤੇ ਆਪਣਾ ਆਰਡਰ ਆ ਜਿਹੜਾ ਕਨਫਰਮ ਕਰ ਸਕਦੇ ਹੋ, ਟੈਨਸ਼ਨ ਫ੍ਰੀ ਕਰ ਸਕਦੇ ਹੋ। ਹੋਰ ਜਾਣਕਾਰੀ ਲੈਣ ਲਈ ਤੁਸੀਂ ਸਾਨੂੰ ਵੀਡੀਓ ਕਾਲ ਤੇ ਕਾਲ ਕਰ ਸਕਦੇ ਹੋ ਤੇ ਆਪਣੀ ਤਸੱਲੀ ਨਾਲ ਸੂਟ ਇੱਕ ਵਾਰੀ ਦੁਬਾਰਾ ਚੈੱਕ ਕਰਕੇ ਬਾਏ ਕਰ ਸਕਦੇ ਹੋ। ਚਲੋ ਜੀ, ਉਮੀਦ ਕਰਦੇ ਹਾਂ ਤੁਹਾਨੂੰ ਅੱਜ ਵਾਲੀ ਵੀਡੀਓ ਪਸੰਦ ਆਈ ਹੋਊਗੀ। ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਮਿਲਦੇ ਹਾਂ ਕਿਸੇ ਨਵੇਂ ਕਨਸੈਪਟ ਨਾਲ, ਨਵੇਂ ਨਵੀਂ ਵੀਡੀਓ ਨਾਲ, ਤਦ ਤੱਕ ਲਈ ਧੰਨਵਾਦ।